ਅਸੀਂ ਅੱਜ ਤੁਹਾਨੂੰ ਉਸ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੇ ਕਿ ਪਹਿਲਾਂ ਮਲਕੀਤ ਸਿੰਘ ਮੀਤ ਹੁੰਦੇ ਸੀ, ਫਿਰ ਬਣੇ ਮੀਤ ਮਲਕੀਤ।
ਮੁੱਖ ਤੇਰਾ ਚੌਦ੍ਹਵੀਂ ਦਾ ਚੰਦ ਜੱਟੀਏ, ਮੋਤੀਆਂ ਤੋਂ ਸੋਹਣੇ ਤੇਰੇ ਦੰਦ ਜੱਟੀਏ, ਜਿੱਧਰੋਂ ਵੀ ਲੰਘੇ ਆਉਂਦੀਆਂ ਹਨੇਰੀਆਂ,
ਜਿੱਧਰੋਂ ਵੀ ਲੰਘੇ ਆਉਂਦੀਆਂ ਹਨੇਰੀਆਂ, ਬੋਤਲਾਂ ਸ਼ਰਾਬ ਦੀਆਂ, ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ।
ਚਾਰ ਮੇਰੇ ਪੁੱਤ ਮੈਂ ਬਣਾਵਾਂ ਦੋ ਦੋ ਜੋੜੀਆਂ, ਦਾਜ ਵਿੱਚ ਮੰਗਾਂ ਤਲਵਾਰਾਂ ਨਾਲ ਘੋੜੀਆਂ, ਨੀ ਮੈਂ ਇਹੋ ਜਿਹੇ ਕੁੜਮ ਬਣਾਉਣੇ, ਗੀਤਾ ਪੀ ਲਈ ਪਾਣੀ ਵਾਰ ਕੇ, ਨੀ ਮੈਂ ਲੋਕਾਂ ਵਾਂਗੂ ਪੁੱਤ ਨਾ ਵਿਆਹੁਣੇ। ਹਰ ਬਾਜੀ ਜਿੱਤ ਨਹੀਂ ਹੋ ਸਕਦੀ, ਕੋਈ ਨਾਗਣ ਮਿੱਤ ਨਹੀਂ ਹੋ ਸਕਦੀ, ਜਾ ਲਾ ਲੈ ਜ਼ੋਰ ਤੂੰ ਆਪਣਾ, ਤੇਰੇ ਕਹਿਣ ਤੇ ਹਰਦੇ ਨਹੀਂ।
ਨੀ ਇੱਕ ਰੱਬ ਨਾ ਮਾਰੇ, ਇੱਕ ਰੱਬ ਨਾ ਮਾਰੇ, ਹੋਰ ਕਿਸੇ ਦੇ ਮਾਰਿਆ ਮਰਦੇ ਨੀ। ਨੀ ਇੱਕ ਰੱਬ ਨਾ ਮਾਰੇ।
ਕਲਾਕਾਰੀ ਲਾਈਨ ਦੇ ਵਿੱਚ ਸੀਗੇ ਜਦੋਂ, ਇਹ ਦਾੜ੍ਹੀ ਵਗੈਰਾ ਜਾਂ ਕੇਸ ਨਹੀਂ ਰੱਖੇ ਸੀ, ਹੁਣ ਕਦੇ ਦਿਲ ਕਰਿਆ ਵੀ ਇਹ ਕਿਤੇ ਇਹ ਤਾਂ ਨਹੀਂ ਪ੍ਰੋਬਲਮ ਤਾਂ ਨਹੀਂ ਇਹ ਸਮੱਸਿਆ ਤਾਂ ਨਹੀਂ?
ਹੁਣ
ਪਹਿਲਾਂ ਤਾਂ ਮੁੰਦਰ ਪਾਈ ਹੋਈ ਸੀ, ਕਾਕੇ ਵੀ ਦੇਖਿਆ ਕਈ ਵਾਰੀ।
ਉਹ ਬਾਲੀ ਸਾਹਿਬ ਨੇ ਮਤਲਬ ਗਾਣਾ ਇੱਧਰੋਂ ਮੇਰਾ ਕਰਕੇ ਲੈ ਗਏ ਸੀਗੇ। ਉਹਨਾਂ ਨੇ ਵੀਡੀਓ ਵੀ ਬਾਹਰ ਕੀਤਾ ਇੰਗਲੈਂਡ ਦੇ ਵਿੱਚ, ਤੇ ਮਤਲਬ ਜਿਹੜੀ ਸ਼ੂਟ ਸਾਰਾ ਉਹਨਾਂ ਨੇ ਬਾਹਰ ਕੀਤਾ।
ਤੇ ਮੀਤ ਮਲਕੀਤ ਨੂੰ ਕਿਉਂ ਨਹੀਂ ਵਿੱਚ ਲੈ ਗਏ? ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸਿੰਘ ਅਲਬੇਲਾ, Desh Duniya ਨਿਊਜ਼ ਚੈਨਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਅੱਜ ਤੁਹਾਨੂੰ ਉਸ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੇ ਕਿ ਪਹਿਲਾਂ ਮਲਕੀਤ ਸਿੰਘ ਮੀਤ ਹੁੰਦੇ ਸੀ, ਫਿਰ ਬਣੇ ਮੀਤ ਮਲਕੀਤ। ਉਸ ਤੋਂ ਬਾਅਦ ਫਿਰ ਅਚਾਨਕ ਇਹੋ ਜਿਹਾ ਕੀ ਹੋਇਆ, ਮਲਕੀਤ ਸਿੰਘ ਮੀਤ ਬਣ ਗਏ ਨੇ। ਸੋ ਸਾਡੇ ਨਾਲ ਮੌਜੂਦ ਨੇ ਅੱਜ ਪੰਜਾਬੀ ਸੱਭਿਆਚਾਰ ਦਾ ਵੀ ਸੇਵਾ ਕੀਤੀ ਹੈ ਤੇ ਧਾਰਮਿਕ ਲਾਈਨ ਨਾਲ ਹੁਣ ਜੁੜੇ ਹੋਏ ਨੇ। ਸਤਿ ਸ਼੍ਰੀ ਅਕਾਲ ਜੀ ਸਰ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਜੀ ਸਾਡੇ ਚੈਨਲ ਤੇ।
Thank you ਜੀ। ਚੈਨਲ ਸਾਰੇ ਦੇਖ ਰਹੇ ਪੰਜਾਬੀ ਚੈਨਲ ਨੂੰ, ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ, ਜਾਣੀ ਕਿ ਮਲਕੀਤ ਸਿੰਘ ਮੀਤ ਵੱਲੋਂ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਤੁਹਾਡੇ ਬਾਰੇ ਜਾਣੀਏ ਜੀ, ਕਿੱਥੇ ਦਾ ਜਨਮ ਹੈ ਤੁਹਾਡਾ?
ਅਲਬੇਲਾ ਜੀ, ਮੇਰਾ ਜਨਮ ਲੁਧਿਆਣੇ ਜ਼ਿਲ੍ਹੇ 'ਚ ਪੈਂਦਾ, ਮਾਛੀਵਾੜਾ ਸਾਹਿਬ ਦੇ ਲਾਗੇ ਸੈਦੋ ਮਾਜਰਾ ਪਿੰਡ।
ਠੀਕ ਹੈ ਜੀ।
ਹਾਂਜੀ।
ਪੜ੍ਹਾਈ ਕਿੱਥੇ ਕੀਤੀ, ਕਿੰਨੀ ਕੀਤੀ ਜੀ, ਕਿੱਥੇ ਕੀਤੀ?
ਪੜ੍ਹਾਈ ਕੁਛ ਪਿੰਡ ਦੇ ਸਕੂਲ 'ਚ ਮਿਡਲ ਤੱਕ, ਉਸ ਤੋਂ ਬਾਅਦ ਪੌਤ ਸਕੂਲ ਆ, ਪੌਤ ਸਾਡੇ ਨਾਲ ਹੀ ਪੈਂਦਾ।
ਹਾਂਜੀ।
ਪਵਾਤ, ਉੱਥੇ ਮੈਟ੍ਰਿਕ ਕੀਤੀ ਆ, ਤੇ ਉਹ ਤੋਂ ਬਾਅਦ ਮਾਲਵਾ ਕਾਲਜ ਬੌਂਦਲੀ 'ਚ ਥੋੜ੍ਹਾ ਟਾਈਮ ਲਾਇਆ ਹੈ।
ਫਿਰ ਅੱਗੇ ਉਸ ਤੋਂ ਬਾਅਦ ਕੀ ਕੀਤਾ?
ਉਹ ਤੋਂ ਬਾਅਦ ਬਸ ਆਹ ਗਾਇਕੀ ਦੇ ਸਫ਼ਰ 'ਚ ਪੈ ਗਏ। ਪਹਿਲਾਂ ਸ਼ੌਕ ਸੀਗਾ, ਸਕੂਲਾਂ ਕਾਲਜਾਂ 'ਚ ਗਾਉਂਦੇ ਰਹੇ ਹਾਂ, ਤੇ ਉਹ ਤੋਂ ਬਾਅਦ ਫਿਰ ਗਾਉਂਦੇ ਗਾਉਂਦੇ ਪ੍ਰੋਫੈਸ਼ਨਲ ਹੋ ਗਏ।
ਹਾਂਜੀ, ਠੀਕ ਹੈ ਜੀ।
ਹਾਂਜੀ।
ਪਹਿਲਾਂ ਗਾਇਕੀ ਲਾਈਨ 'ਚ ਸੀ ਜਾਂ ਧਾਰਮਿਕ ਲਾਈਨ 'ਚ?
ਨਹੀਂ, ਸਭ ਤੋਂ ਪਹਿਲਾਂ ਧਾਰਮਿਕ ਲਾਈਨ 'ਚ ਸੀਗੇ।
ਅੱਛਾ ਜੀ, ਕਿੱਥੋਂ ਸਫ਼ਰ ਸ਼ੁਰੂ ਹੋਇਆ, ਕਿਹਨਾਂ ਨਾਲ ਹੋਇਆ?
ਮੈਂ ਢਾਡੀ ਜਥੇ ਸੀਗਾ, ਸਾਡਾ ਸੰਗੀਤਕਾਰ ਜਥਾ ਸੀਗਾ ਪ੍ਰਿਤਪਾਲ ਸਿੰਘ ਬੈਂਸ ਜੀ ਨਾਲ, ਜਿਨ੍ਹਾਂ ਨਾਲ ਦੁਰਗਾ ਰੰਗੀਲਾ ਜੀ ਤੇ ਮੈਂ, ਮੁੰਡਾ ਸੇਧ ਦਾ ਹੁੰਦਾ ਸੀ ਦਰਸ਼ਨ ਸਿੰਘ ਨੂਰ, ਉਹ ਸਾਡੇ ਨਾਲ ਤਬਲਾ ਪਲੇ ਕਰਦਾ ਸੀ, ਤੇ ਬਹੁਤ ਬੁਲੰਦੀਆਂ ਤੇ ਸਾਡਾ ਜੱਥਾ ਸੀਗਾ। ਬਹੁਤ ਜਾਣੀ ਦੁਆਬੇ ਦਾ ਕੋਈ ਇਹੋ ਜਿਹਾ ਪਿੰਡ ਨਹੀਂ, ਜਾਣੀ ਪੰਜਾਬ ਦਾ ਕੋਈ ਇਹੋ ਜਿਹਾ ਪਿੰਡ ਨਹੀਂ ਜਿੱਥੇ ਅਸੀਂ ਨਾ ਪ੍ਰੋਗਰਾਮ ਕੀਤਾ ਹੋਵੇ।
ਤੇ ਅਜਿਹਾ ਕੀ ਹੋ ਗਿਆ, ਇੱਕਦਮ ਮੋੜ ਆਇਆ ਜਿਹੜਾ ਅਚਾਨਕ ਵੀ ਮਲਕੀਤ ਸਿੰਘ ਮੀਤ ਨੂੰ ਮੀਤ ਮਲਕੀਤ ਬਣਨਾ ਪੈ ਗਿਆ ਉਸ ਲਾਈਨ 'ਚ?
ਅਸਲ 'ਚ ਗੱਲ ਇਹ ਅਲਬੇਲਾ ਜੀ, ਮੇਰੇ ਉਸਤਾਦ ਜੀ ਨੇ ਦੁਰਗਾ ਰੰਗੀਲਾ ਜੀ, ਉਸਤਾਦੀ ਸ਼ਾਗਿਰਦੀ ਮੇਰੀ ਹੋਈ ਹੈ ਉਹਨਾਂ ਨਾਲ, ਤੇ ਉਹ ਕਮਰਸ਼ੀਅਲ ਗਾਇਕੀ 'ਚ ਆ ਗਏ।
ਠੀਕ ਹੈ ਜੀ।
ਉਹ ਤੋਂ ਬਾਅਦ ਮੇਰਾ ਵੀ ਜੀਅ ਕਰਿਆ ਕਿ ਮੈਂ ਵੀ ਇਹ ਗਾਇਕੀ ਗਾ ਕੇ ਦੇਖਾਂ, ਕਿਉਂਕਿ ਉਹਨਾਂ ਤੋਂ ਸਿੱਖਿਆ ਤਾਂ ਬਹੁਤ ਸੀਗਾ, ਤੇ ਹੁਣ ਜੀਅ ਕਰਦਾ ਵੀ ਉਹ ਗਾਇਕੀ ਨੂੰ ਵਰਤੀਏ। ਪਰ ਉਹ ਫਿਰ ਮੈਂ ਵੀ ਕਮਰਸ਼ੀਅਲ ਗਾਇਕੀ ਅਪਣਾ ਲਈ ਤੇ ਵਧੀਆ ਪ੍ਰੋਗਰਾਮ ਕਰੇ ਮੈਂ।
ਠੀਕ ਹੈ ਜੀ। ਫਿਰ ਅਜਿਹਾ ਉਸ ਤੋਂ ਬਾਅਦ ਕੀ ਹੋਇਆ ਵੀ ਦੁਬਾਰਾ ਫਿਰ ਧਾਰਮਿਕ ਲਾਈਨ 'ਚ ਆਏ ਹੋ?
ਬਸ ਉਹ ਤੋਂ ਬਾਅਦ ਫਿਰ ਜਾਂ ਤਾਂ ਤੁਸੀਂ ਉਮਰ ਦਾ ਤਕਾਜ਼ਾ ਮੰਨ ਲਓ ਹਨਾ, ਜਾਂ ਫਿਰ ਮਨ ਹੀ ਬਦਲਿਆ। ਇੱਕ ਗੁਰੂ ਨੇ ਕਿਰਪਾ ਕਰਤੀ ਵੀ ਮੈਂ ਅੰਮ੍ਰਿਤ ਛਕ ਲਿਆ, ਜਾਣੀ ਮਨ ਹੀ ਬਦਲ ਗਿਆ।
ਇੱਕ ਤੁਹਾਡੇ ਵਿੱਚ ਦੱਸਾਂ ਤੁਹਾਨੂੰ, ਇੱਕ ਤੁਹਾਡਾ ਕੋਈ ਗਾਣਾ ਆਇਆ ਸੀ ਬਹੁਤ ਫੇਮਸ ਹੋਇਆ ਜੋ ਵੀ ਆ।
ਹਾਂਜੀ।
ਮਾਫੀ ਚਾਹੁੰਦਾ ਮੈਂ ਇਸ ਟਾਈਮ, ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ।
ਬਿਲਕੁਲ ਜੀ, ਬਿਲਕੁਲ।
ਉਹ ਤੁਹਾਡਾ ਗਾਇਆ ਹੋਇਆ ਸੀ ਜਾਂ ਕੀ?
ਬਿਲਕੁਲ ਮੇਰਾ ਗਾਇਆ ਹੋਇਆ ਉਹ। ਮੈਂ ਚੰਦ ਕੁ ਲਾਈਨਾਂ ਤੁਹਾਡੇ ਨਾਲ ਰੂਬਰੂ ਕਰਦਾ। ਉਸ ਤੋਂ ਪਹਿਲਾਂ ਮੈਂ ਸਾਰੀ ਸਿੱਖ ਸੰਗਤ ਤੋਂ ਮੁਆਫੀ ਵੀ ਮੰਗਦਾ, ਕਿਉਂਕਿ ਮੈਂ ਇੱਕ ਗੁਰਸਿੱਖ ਹੋਣ ਦੇ ਨਾਤੇ ਇਹ ਗੀਤ ਗਾ ਰਿਹਾ ਤੇ ਮੈਂ ਮਾਫੀ ਮੰਗਦਾ। ਖੈਰ ਮੈਨੂੰ ਇਹ ਦੱਸਣਾ ਪੈ ਰਿਹਾ ਵੀ ਇਹ ਗਾਣਾ ਮੇਰਾ ਗਾਇਆ ਹੋਇਆ ਹੈ, ਪਲੀਜ਼ ਤੁਹਾਡੀ ਨਜ਼ਰ ਆ ਜੀ।
ਮੁੱਖ ਤੇਰਾ ਚੌਦਵੀਂ ਦਾ ਚੰਦ ਜੱਟੀਏ, ਮੋਤੀਆਂ ਤੇ ਸੋਹਣੇ ਤੇਰੇ ਦੰਦ ਜੱਟੀਏ। ਮੁੱਖ ਤੇਰਾ ਚੌਦਵੀਂ ਦਾ ਚੰਦ ਜੱਟੀਏ, ਮੋਤੀਆਂ ਤੇ ਸੋਹਣੇ ਤੇਰੇ ਦੰਦ ਜੱਟੀਏ। ਜਿੱਧਰੋਂ ਵੀ ਲੰਘੇ ਆਉਂਦੀਆਂ ਹਨੇਰੀਆਂ, ਜਿੱਧਰੋਂ ਵੀ ਲੰਘੇ ਆਉਂਦੀਆਂ ਹਨੇਰੀਆਂ, ਬੋਤਲਾਂ ਸ਼ਰਾਬ ਦੀਆਂ, ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ।
ਉਹ ਗਾਣਾ ਇੰਨਾ ਫੇਮਸ ਹੋਇਆ, ਇਹ ਬਹੁਤ ਲੋਕਾਂ ਨੇ ਪਸੰਦ ਕੀਤਾ, ਪਰ ਉੱਥੇ ਮੀਤ ਮਲਕੀਤ ਅੱਗੇ ਕਿਉਂ ਨਹੀਂ ਆਇਆ?
ਅਸਲ 'ਚ ਉਹ ਬਾਲੀ ਸਾਗੂ ਨੇ ਮਤਲਬ ਗਾਣਾ ਇੱਧਰੋਂ ਮੇਰਾ ਕਰਕੇ ਲੈ ਗਏ ਸੀਗੇ। ਉਹਨਾਂ ਨੇ ਵੀਡੀਓ ਵੀ ਬਾਹਰ ਹੀ ਕੀਤਾ ਇੰਗਲੈਂਡ ਦੇ ਵਿੱਚ, ਤੇ ਮਤਲਬ ਜਿਹੜੀ ਸ਼ੂਟ ਸਾਰਾ ਉਹਨਾਂ ਨੇ ਬਾਹਰ ਹੀ ਕੀਤਾ।
ਤੇ ਮੀਤ ਮਲਕੀਤ ਨੂੰ ਕਿਉਂ ਨਹੀਂ ਵਿੱਚ ਲੈ ਗਏ?
ਬਸ ਇਹ ਹੁਣ ਉਹ ਜਾਣਦਾ ਵੀ ਕਿਉਂ ਨਹੀਂ ਲਿਆ।
ਫਿਰ ਇਹਦਾ ਕੀ ਕਾਰਨ ਮੰਨਦੇ ਹੋ?
ਉਹ ਤਾਂ ਤਕਰੀਬਨ 4-5 ਸਾਲ ਤੋਂ ਬਾਅਦ ਪਤਾ ਲੱਗਿਆ ਵੀ ਇਹ ਗਾਣਾ ਜਿਹੜਾ ਮੀਤ ਮਲਕੀਤ ਨੇ ਗਾਇਆ।
ਕੋਈ ਤਕਰਾਰਬਾਜ਼ੀ ਸੀ ਜਾਂ ਕਿਸ ਤਰ੍ਹਾਂ?
ਨਹੀਂ, ਕੋਈ ਤਕਰਾਰਬਾਜ਼ੀ ਨਹੀਂ। ਤਾਂ ਹੁਣ ਵੀ ਮੇਰੀ ਉਹਨਾਂ ਨਾਲ ਗੱਲ ਹੁੰਦੀ ਆ, ਇਹੋ ਜਿਹੀ ਕੋਈ ਗੱਲ
ਅੱਜ ਵੀ ਗੱਲ ਹੁੰਦੀ ਬੈਲੀ ਸਾਹਿਬ, ਫਿਰ ਉਹਨਾਂ ਨੇ ਕਦੇ ਜ਼ਿਕਰ ਨਹੀਂ ਕੀਤਾ ਇਸ ਗੱਲ ਤੇ?
ਨਹੀਂ। ਗੱਲ ਜ਼ਿਕਰ ਮੇਰਾ ਹੋਇਆ, ਉਹਨਾਂ ਨਾਲ ਹੋਈ ਆ ਗੱਲ। ਮੈਂ ਕਿਹਾ ਵੀ ਤੁਸੀਂ ਮੇਰਾ ਨਾਂ ਕਿਉਂ ਨਹੀਂ ਦਿੱਤਾ? ਉਹ ਕਹਿੰਦੇ ਵੀ ਨਾ ਅਗਲੇ ਅਲਾਟ 'ਚ ਆਊਗਾ, ਅਗਲੇ ਅਲਾਟ 'ਚ ਆਊਗਾ। ਹੁਣ ਅਲਾਟ ਪਤਾ ਨਹੀਂ ਕਿੰਨਾ ਕੁ ਤੋਂ ਬਾਅਦ ਕਿੰਨੇ ਕੁ ਨਿਕਲ ਗਏ, ਪਰ ਐਂਡ 'ਚ ਆ ਕੇ ਉਹਨਾਂ ਨੇ ਮੇਰਾ ਨਾਂ ਦੇਣਾ ਸ਼ੁਰੂ ਕੀਤਾ।
ਠੀਕ ਹੈ ਜੀ,
ਖੈਰ ਸ਼ਾਰਟ ਤਾਂ ਮੇਰਾ ਹੈ ਹੀ ਨਹੀਂ ਸੀ ਉਹਦੇ ਵਿੱਚ।
ਕੋਈ ਸ਼ਾਰਟ ਨਹੀਂ।
ਹਾਂ, ਫਿਰ ਵੀ ਜਾਣੀ ਮੈਂ ਧੰਨਵਾਦ ਕਰਦਾ ਉਹਨਾਂ ਦਾ ਵੀ ਜਿਨ੍ਹਾਂ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਮੇਰੇ ਗਾਣੇ ਜਿਹੜੇ ਸ਼ੋਅ ਲਵਾਏ ਨੇ, ਜਾਂ ਮੈਂ ਬੰਬੇ, ਕਲਕੱਤੇ, ਚੰਡੀਗੜ੍ਹ, ਦਿੱਲੀ ਤਾਂ ਆਵੇਂ ਸੀਗਾ ਸ਼ੋਅ ਬਹੁਤ
ਮੈਨੂੰ ਤਾਂ ਇਹ ਲੱਗ ਰਿਹਾ ਵੀ ਤੁਹਾਡਾ, ਮੈਨੂੰ ਲੱਗਦਾ ਪਹਿਲਾਂ ਉੱਧਰਲੀ ਲਾਈਨ ਚੋਂ ਮੋਹ ਭੰਗ ਹੋ ਗਿਆ ਧਾਰਮਿਕ ਚੋਂ, ਫਿਰ ਤੁਸੀਂ ਕਲਾਕਾਰੀ 'ਚ ਆ ਗਏ, ਤੇ ਹੁਣ ਲੱਗਦਾ ਕਲਾਕਾਰੀ 'ਚੋਂ ਭੰਗ ਹੋ ਕੇ ਦੁਬਾਰਾ ਫੇਰ ਆ ਗਏ।
ਹਾਂਜੀ,
ਇਹ ਇੱਥੋਂ ਹੀ ਤਾਂ ਨਹੀਂ ਕੋਈ ਕਾਰਨ ਬਣਿਆ ਕਿਤੇ ਵੀ ਆਹ ਗਾਣੇ ਤੋਂ?
ਦੁਬਾਰਾ ਫੇਰ ਆ ਗਏ।
ਗਾਣੇ ਤਾਂ ਹੋਰ ਵੀ ਤੁਹਾਡੇ ਬਹੁਤ ਆਏ ਨੇ, ਜਿਸ ਤਰ੍ਹਾਂ ਮੈਂ ਬੈਲਣ ਹੋ ਜਾਊਗੀ ਬੈਲੀਏ ਤੇਰੇ ਜਾਂ ਰੱਬ ਨਾ ਮਾਰੇ।
ਗਾਣੇ ਤਾਂ ਹੋਰ ਵੀ ਬਹੁਤ ਆਇਆ, ਪਰ ਇਹ ਜਿਹੜੀ ਹਾਂਜੀ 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 ਕੀ ਇਹ ਜਿਹੜੀ ਕਮਰਸ਼ੀਅਲ ਗਾਇਕੀ ਆ ਨਾ, ਇਹ ਪ੍ਰੋਡਿਊਸਰਾਂ ਡਾਇਰੈਕਟਰਾਂ ਤੋਂ ਤੰਗ ਹੋ ਕੇ ਸਾਰੇ ਮੁੰਡੇ ਛੱਡ ਰਹੇ ਨੇ ਹੁਣ ਤਾਂ। ਹੁਣ ਤਾਂ ਪ੍ਰੋਗਰਾਮ ਇਹ ਹੈ ਬਸ ਵੱਡੀਆਂ ਵੱਡੀਆਂ ਰਕਮਾਂ ਲੈ ਲੈਣੀਆਂ, ਵੱਡੇ ਵੱਡੇ ਜਿਹੜੇ ਆਹ ਤੁਹਾਡੇ ਸ਼ੂਟ 'ਤੇ ਇੰਨੇ ਪੈਸੇ ਲੱਗਣੇ ਆ ਜੀ, ਤੁਹਾਡੀ ਰਿਕਾਰਡਿੰਗ 'ਤੇ ਇੰਨੇ ਪੈਸੇ ਲੱਗਣੇ ਆ, ਆਪਣੀਆਂ ਜੇਬਾਂ ਭਰੀਆਂ।
ਕਿਵੇਂ ਤੰਗ ਕਰਦੇ ਨੇ, ਕੀ ਕਾਰਨ ਆ ਤੰਗ ਕਰਨ ਦਾ ਜੀ ਸਭ ਤੋਂ ਵੱਡਾ ਮਤਲਬ?
ਕਲਾਕਾਰਾਂ ਨੂੰ ਵਿਚਾਰਿਆਂ ਨੂੰ ਉਹ ਫਿਰਦੇ ਨੇ ਉੱਦਾਂ ਹੀ, ਨਾ ਉਹ ਕੈਸਟ ਮਾਰਕੀਟ 'ਚ ਦੇਣੀ, ਨਾ ਗਾਣਾ ਕੋਈ ਮਾਰਕੀਟ 'ਚ ਦੇਣਾ, ਬਸ ਆਪਣੀਆਂ ਜੇਬਾਂ ਭਰਨੀਆਂ।
ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਤੰਗ ਪਰੇਸ਼ਾਨ ਬਹੁਤ ਕੀਤਾ।
ਕਿਤੇ ਕੱਲ੍ਹ ਨੂੰ ਪ੍ਰੋਗਰਾਮ ਲੱਗ ਰਿਹਾ ਜਿਵੇਂ ਤੁਹਾਡਾ ਉਸ ਟਾਈਮ ਲੱਗ ਰਹੇ ਸੀ ਜਾਂ ਹੋਰ ਵੀ ਲੱਗਿਆ ਇੱਦਾਂ ਦੇ ਲੱਗ ਰਹੇ ਨੇ, ਫਿਰ ਉਹਦੀ ਪੇਮੈਂਟ ਤੁਹਾਡੇ ਕੋਲ ਆਉਂਦੀ ਸੀ ਜਾਂ ਕਿਸ ਤਰ੍ਹਾਂ ਉਹ ਪਾਰਟੀਆਂ ਨਾਲ ਕੋਲ ਹੁੰਦੀ ਸੀ, ਕੰਪਨੀਆਂ ਕੋਲ?
ਹਾਂਜੀ, ਨਹੀਂ ਫਿਰ ਮੈਂ ਤਾਂ ਜੇ ਬਾਉਂਡ ਹੁੰਦਾ ਫਿਰ ਮਤਲਬ ਮੈਂ ਕਿਹਾ ਮੈਂ ਤਾਂ ਕਿਸੇ ਕੋਲ ਬਾਉਂਡ ਨਹੀਂ।
ਤੇ ਬਾਕੀ ਕਲਾਕਾਰਾਂ ਦੀ ਗੱਲ ਕੀਤੀ ਜਾਵੇ ਜੇ ਬੌਂਡ ਹੋਣ ਤਾਂ ਕੀ ਹੁੰਦਾ?
ਹਾਂ, ਉਹ ਜਿਹੜੇ ਬਾਉਂਡ ਸੀ ਉਹ ਮਤਲਬ ਉਹ ਕਲਾਕਾਰਾਂ ਦੀ ਪੇਮੈਂਟ ਮਿਊਜ਼ਿਕ ਦੇ ਆਪਣੇ ਦੂਜੇ।
ਕਿਉਂਕਿ ਅੱਜ ਕੱਲ੍ਹ ਲੱਖਾਂ ਰੁਪਈਏ ਲੈ ਰਹੇ ਨੇ, ਤੇ ਕਲਾਕਾਰਾਂ ਨੂੰ ਕਿੰਨਾ ਕੁ ਲੱਗਦਾ ਗਾ?
ਹਾਂਜੀ ਹਾਂਜੀ ਹਾਂਜੀ। ਜਿਹੜਾ ਹੁਣ ਬਾਉਂਡ ਹੈ ਜੀ ਕਲਾਕਾਰ, ਉਹਨੇ ਤਾਂ ਪ੍ਰੋਡਿਊਸਰ ਦੇ ਹਿਸਾਬ ਨਾਲ ਪ੍ਰੋਗਰਾਮ ਕਰਨੇ ਆ।
ਅੱਛਾ ਜੀ,
ਬੁੱਕ ਵੀ ਉਹ ਕਰਦੇ ਨੇ, ਉਹ ਆਪਣਾ ਕਿਉਂ ਬਾਉਂਡ ਤਾਂ ਹੁੰਦੇ ਆ ਉਹ ਜਿੰਨੀ ਕੁ ਮਤਲਬ ਉਹਨਾਂ ਦਾ ਪੇਮੈਂਟ ਲਾਉਣੀ ਹੈਗੀ ਆ, ਉਹਨਾਂ ਕੋਲ ਵਿਚਾਰਿਆਂ ਕੋਲ ਨਹੀਂ ਹੈਗੀ, ਗਰੀਬ ਕਲਾਕਾਰਾਂ ਕੋਲ, ਉਹ ਆਪਣੇ ਕੋਲੋਂ ਪੈਸੇ ਲਾ ਦਿੰਦੇ ਆ, ਫਿਰ ਉਹ ਜਾਣੀ ਕਲਾਕਾਰ ਨੂੰ ਜਕੜ ਕੇ ਰੱਖਦੇ ਆ।
ਹੁਣ ਗੱਲ ਕਰੀਏ ਦੁਬਾਰਾ ਤੁਸੀਂ ਧਾਰਮਿਕ ਲਾਈਨ 'ਚ ਆ ਗਏ ਹੋ, ਕੀ ਕਹਿਣਾ, ਕਿਵੇਂ ਆਏ ਹੋ, ਕੀ ਦੇਖ ਕੇ ਆਏ ਹੋ, ਕਿਹਨੂੰ ਦੇਖ ਕੇ ਆਏ, ਕਿਸ ਤਰ੍ਹਾਂ?
ਬਸ ਕੁਦਰਤੀ ਜਿਵੇਂ ਕਹਿੰਦੇ ਮਨ ਹੀ ਬਦਲ ਗਿਆ। ਜੀ ਕਰਦਾ ਸੀ ਵੀ ਉਸੇ ਲਾਈਨ 'ਚ ਫੇਰ ਕੰਮ ਕਰਾਂ।
ਕਿਤੇ
ਇੱਕ ਚਾਹੇ ਉਮਰ ਦਾ ਤਗਾਜ਼ਾ ਲਾ ਲਓ, ਚਾਹੇ ਜਿਵੇਂ ਹਨਾ, ਬਸ ਮਨ ਹੀ ਬਦਲ ਗਿਆ ਵੀ ਇਹ ਕੰਮ ਹੀ ਨਹੀਂ ਕਰਨਾ। ਹਾਂ,
ਕਿਤੇ ਦੇਖਿਆ ਜਾਵੇ ਮੀਤ ਸਾਹਿਬ ਵੀ ਕਿਤੇ ਕਈ ਵਾਰ ਕੋਈ ਸੱਭਿਆਚਾਰ ਪ੍ਰੋਗਰਾਮ ਜਾਂ ਕਲਚਰ ਹੁੰਦਾ, ਕਿਤੇ ਗਾਣਾ ਗਾਉਣ ਨੂੰ ਦਿਲ ਤਾਂ ਨਹੀਂ ਕਰਦਾ ਵੀ ਮੈਂ ਵੀ ਇਸ ਸਟੇਜ 'ਤੇ ਚੜ੍ਹਾਂ ਜਾ ਕੇ ਦੁਬਾਰਾ?
ਨਹੀਂ ਨਹੀਂ ਨਹੀਂ, ਨਾ ਹੁਣ ਤਾਂ ਨਹੀਂ ਕਰਦਾ। ਖੈਰ ਪਹਿਲਾਂ, ਖੈਰ ਇਹ ਤਾਂ ਹੁੰਦਾ ਹੀ ਆ ਮਨ 'ਚ, ਮਨ 'ਚ ਹਾਂ ਹਾਂ,
ਉਹ ਇੱਕ ਇੱਕ ਚਲੋ ਤੁਹਾਡੇ ਗਾਣਾ ਆਪਣੇ ਹੈਗੇ ਹਾਂ, ਤਾਂਘ ਹੁੰਦੀ ਆ, ਪਰ ਤੁਸੀਂ ਉਸ ਪਰਮਾਤਮਾ ਦੇ ਲੜ ਲੱਗ ਕੇ ਹੁਣ ਨਹੀਂ ਚੜ੍ਹਦੇ।
ਬਸ ਉਹ ਵਾਹਿਗੁਰੂ ਨੇ ਕਿਰਪਾ ਕਰਤੀ।
ਹੁਣ ਤਾਂ ਨਹੀਂ ਕੋਈ ਪ੍ਰੋਗਰਾਮ ਆਏ ਵੀ ਹਾਂ ਤੁਸੀਂ ਆਓ ਸਾਡੇ ਕੋਲ, ਫਿਰ ਤੁਸੀਂ ਜਾਂਦੇ ਹੋ?
ਆਉਂਦੇ ਆਉਂਦੇ ਪ੍ਰੋਗਰਾਮ ਆਉਂਦੇ ਆ, ਪਰ ਮੈਂ ਕਰਦਾ ਨਹੀਂ। ਨਹੀਂ, ਮੈਂ ਕਰਦਾ ਨਹੀਂ ਪ੍ਰੋਗਰਾਮ, ਮੈਂ ਸਿਰਫ ਧਾਰਮਿਕ ਪ੍ਰੋਗਰਾਮ ਕਰਦਾ। ਹੁਣ ਸਾਡਾ ਢਾਡੀ ਜਥਾ ਮੇਰੇ ਨਾਲ, ਮੇਰੇ ਬਹੁਤ ਹੀ, ਉਹ ਵੀ ਪਹਿਲਾਂ ਕਲਾਕਾਰ ਸੀਗੇ ਜਿਹੜੇ ਮੇਰੇ ਨਾਲ ਸਾਥੀ ਨੇ, ਬਾਈ ਰੋਸ਼ਨ ਸਿੰਘ ਸਾਗਰ ਜੀ, ਬਹੁਤ ਵਧੀਆ ਫਨਕਾਰ ਨੇ।
ਹੁਣ ਤੁਸੀਂ ਕਿੱਥੇ ਕਿਹਨਾਂ ਨਾਲ ਕਰ ਰਹੇ ਹੋ?
ਮੈਂ ਉਹੀ ਫਿਰ ਤੁਹਾਨੂੰ ਦੱਸ ਰਿਹਾ ਨਾ, ਮੈਂ ਰੋਸ਼ਨ ਸਿੰਘ ਸਾਗਰ ਤੇ ਮੈਂ ਪ੍ਰਿਤਪਾਲ ਸਿੰਘ ਪਾਰਸ, ਉਹਨਾਂ ਨਾਲ ਮਿਲ ਕੇ ਸਾਡਾ ਢਾਡੀ ਜਥਾ ਦੇਸ਼ਾਂ ਵਿਦੇਸ਼ਾਂ ਵਿੱਚ ਟੂਰ ਲਾ ਰਹੇ ਹਾਂ।
ਹਾਂਜੀ,
ਤਾਂ ਮੈਂ ਪਹਿਲਾਂ ਗਿਆ ਸੀਗਾ ਪ੍ਰਿਤਪਾਲ ਸਿੰਘ ਬੈਂਸ ਜੀ ਨਾਲ 18 ਚ ਕੈਨੇਡਾ। ਉਦੋਂ ਅਸੀਂ ਸਾਰੇ ਕੈਨੇਡਾ ਦੇ ਵਿੱਚ ਘੁੰਮੇ, ਕੈਲਗਰੀ, ਵਿਨੀਪੈਗ, ਸਰੀ ਤੇ ਸਾਰੇ ਸ਼ਹਿਰਾਂ ਦੇ ਵਿੱਚ ਸ਼ੋਅ ਕੀਤੇ।
ਠੀਕ ਹੈ। ਇੱਕ ਤੁਹਾਨੂੰ ਉਰੇ ਉਹ ਪੁੱਛਣਾ ਚਾਹੁੰਦਾ ਸਵਾਲ, ਤੁਸੀਂ ਵੱਡਾ ਕੀਤਾ ਸੀਗਾ ਵੀ ਮੈਂ ਦੁਰਗਾ ਰੰਗੀਲਾ ਜੀ ਤੋਂ ਸਿੱਖਿਆ ਹੋਇਆ, ਮੇਰੇ ਉਸਤਾਦ ਨੇ, ਕੀ ਉਹਨਾਂ ਨਾਲ ਕਦੇ ਮੁਲਾਕਾਤ ਹੁੰਦੀ ਜਾਂ ਭੁੱਲ ਗਏ ਉਹਨਾਂ ਨੂੰ?
ਹਾਂਜੀ ਹਾਂਜੀ, ਬਿਲਕੁਲ, ਰੋਜ਼ ਹੁੰਦੀ ਆ, ਰੋਜ਼ ਫੋਨ ਤੇ ਗੱਲ ਹੁੰਦੀ ਆ।
ਕਈ ਵਾਰ ਇਹ ਹੁੰਦਾ ਵੀ ਆਪਣੇ ਉਸਤਾਦ ਨੂੰ ਇਹ ਭੁੱਲ ਜਾਂਦੇ ਨੇ।
ਨਹੀਂ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਆ। ਹੁਣ ਵੀ ਜਦ ਮੈਂ ਘਰੋਂ ਤੁਰਿਆ, ਹੁਣ ਵੀ ਉਹਨਾਂ ਨਾਲ ਗੱਲ ਹੋਈ ਆ।
ਠੀਕ, ਕਿੱਦਾਂ ਦਾ ਰਿਸਪੌਂਸ ਲੱਗ ਰਿਹਾ ਵੀ ਉਹ ਦੁਰਗਾ ਰੰਗੀਲਾ ਜੀ ਉਹੀ ਨੇ ਉਸ ਦਿਨ ਵਾਲੇ ਜਾਂ ਮੀਤ ਸਾਹਿਬ ਉਹੀ ਨੇ ਜਾਂ ਕਿਸ ਤਰ੍ਹਾਂ?
ਤੇ ਨਹੀਂ, ਅਸਲ 'ਚ ਕਲਾਕਾਰ ਨੂੰ ਥੋੜ੍ਹਾ ਜਿਹਾ ਪਿੱਛੇ ਹਟ ਕੇ ਰਹਿਣਾ ਪੈਂਦਾ ਲੋਕਾਂ ਤੋਂ, ਪਰ ਮੇਰੇ ਨਾਲ ਉੱਦਾਂ ਹੀ ਵਿਵਹਾਰ ਆ ਉਹਨਾਂ ਦਾ, ਮੇਰੇ ਨਾਲ ਕੋਈ ਇੱਦਾਂ ਦੀ ਨਹੀਂ ਹੈਗੀ।
ਹੂੰ ਹੂੰ
ਤੇ ਜਦ ਮੈਂ ਚਲੇ ਜਾਂਦਾ ਬੜੀ ਰਿਸਪੈਕਟ ਦਿੰਦੇ ਆ, ਜਦ ਮੇਰੇ ਕੋਲ ਆ ਜਾਂਦੇ ਆ ਮੈਂ ਫੁੱਲ ਰਿਸਪੈਕਟ, ਖੈਰ ਅਸੀਂ ਤਾਂ ਦੇਣੀ ਓ ਆ।
ਹੂੰ
ਤੇ ਬਹੁਤ ਵਧੀਆ ਇਨਸਾਨ ਆ।
ਹੁਣ ਵਿਦੇਸ਼ 'ਚ ਕਿੱਥੇ ਕਿੱਥੇ ਟੂਰ ਲਾਏ ਆ?
ਵਿਦੇਸ਼ ਕੈਨੇਡਾ ਤਕਰੀਬਨ ਸਾਰੇ ਸ਼ਹਿਰਾਂ ਦੇ ਵਿੱਚ ਪ੍ਰੋਗਰਾਮ ਲਾਏ ਗੁਰੂ ਘਰਾਂ ਦੇ ਵਿੱਚ।
ਹੂੰ ਹੂੰ
ਉਹ ਤੋਂ ਬਾਅਦ ਅਸੀਂ 15-18 ਸਾਲ ਇਕੱਠਿਆਂ ਨੇ ਧਾਰਮਿਕ ਸਟੇਜਾਂ 'ਤੇ ਕੰਮ ਕੀਤਾ, ਬਹੁਤ ਜਿਵੇਂ ਖਹਿ ਕੇ ਗਾਇਆ ਇੱਕ ਦੂਜੇ ਨਾਲ।
ਅੱਛਾ ਜੀ, ਕੀ ਉੱਥੇ ਤੁਹਾਡੀ ਕੈਸਟਾਂ ਵੀ ਕੋਈ ਰਿਕਾਰਡ ਹੋਈਆਂ ਉਸ ਟਾਈਮ ਜਾਂ?
ਹਾਂ, ਕੈਸਟਾਂ ਹੋਈਆਂ ਸਾਡੀਆਂ 4-5 ਕੈਸਟਾਂ, ਸਿੱਖੀ ਬੜੀ ਮਹਿੰਗੀ, ਉਪਕਾਰ ਖਾਲਸੇ ਦਾ ਤੇ ਦੁਸ਼ਟ ਮੁਕਾਵੇ ਖਾਲਸਾ।
ਹੂੰ
ਪ੍ਰਿਤਪਾਲ ਸਿੰਘ ਬੈਂਸ ਨਾਲ ਅਸੀਂ ਜਦ ਦੋਏ ਕੰਮ ਕਰਦੇ ਸੀਗੇ।
ਤੇ ਵਿਦੇਸ਼ਾਂ 'ਚ ਕਿੱਥੇ ਕਿੱਥੇ ਜਾਏ ਹੋ? ਕੀ ਕਲਾਕਾਰੀ ਲਾਈਨ 'ਚ ਗਏ ਸੀ ਜਾਂ ਧਾਰਮਿਕ ਲਾਈਨ 'ਚ ਹੁਣ ਗਏ ਹੋ ਜਾਂ ਪਹਿਲਾਂ ਵਾਲੀ ਧਾਰਮਿਕ ਲਾਈਨ 'ਚ ਬਾਹਰ ਦਾ ਟੂਰ ਲੱਗੇ ਨੇ?
ਨਹੀਂ, ਕਲਾਕਾਰੀ ਲਾਈਨ 'ਚ ਤਾਂ ਮੈਂ ਗਿਆ ਹੀ ਨਹੀਂ ਕਿਤੇ ਬਾਹਰ।
ਅੱਛਾ ਜੀ।
ਆਹ ਧਾਰਮਿਕ ਲਾਈਨ 'ਚ ਮੈਂ ਪਹਿਲਾਂ ਪ੍ਰਿਤਪਾਲ ਸਿੰਘ ਬੈਂਸ ਨਾਲ 18 'ਚ ਕੈਨੇਡਾ, ਤੇ ਉਹ ਤੋਂ ਬਾਅਦ 19 'ਚ ਲੋਕਡਾਊਨ ਲੱਗ ਗਿਆ, ਫਿਰ ਅਸੀਂ ਗਏ ਨਿਊਜ਼ੀਲੈਂਡ, ਆਸਟ੍ਰੇਲੀਆ ਵਗੈਰਾ। ਫਿਰ ਆਹ ਹੁਣ ਦਸੰਬਰ 'ਚ ਫਿਰ ਗਿਆ ਸੀ ਕੈਨੇਡਾ, ਤੇ ਹੁਣ ਆਹ ਫਿਰ ਜਾ ਰਹੇ ਹਾਂ ਥੋੜ੍ਹੇ ਦਿਨਾਂ ਤੱਕ।
ਕੀ ਲੱਗ ਰਿਹਾ ਵੀ ਤੁਹਾਨੂੰ ਲੋਕਾਂ ਦੇ ਪ੍ਰਤੀ ਵੀ ਜਾਂ ਆਮ ਜਿਹੜੇ ਸਿੱਖ ਧਰਮ ਦੇ ਵਿੱਚ ਨੇ ਲੋਕ, ਜਾਂ ਦੇਖਿਆ ਜਾਵੇ ਵਿਆਹਾਂ ਪੈਲਸਾਂ 'ਚ ਕਿਸ ਤਰ੍ਹਾਂ ਲੱਗਦਾ ਵੀ ਉਹਨਾਂ ਨੂੰ ਜ਼ਿਆਦਾ ਤਰਜੀਹ ਦੇ ਰਹੇ ਨੇ ਤੇ ਤੁਹਾਨੂੰ ਧਾਰਮਿਕ ਵਾਲੇ ਬਿਰਤੀ ਵਾਲੇ ਬੰਦਿਆਂ ਨੂੰ ਦੇ ਰਹੇ ਨੇ, ਜਾਂ ਜੋ ਚੱਲ ਰਿਹਾ ਜਾਂ ਪਹਿਲਾਂ ਲਾਈਨ 'ਚ ਸੀ ਉਹ ਕੀ ਪੂਰਾ ਹੱਕ ਮਿਲ ਰਿਹਾ?
ਨਹੀਂ, ਹੱਕ ਤਾਂ ਖੈਰ ਧਾਰਮਿਕ ਵਾਲਿਆਂ ਨੂੰ ਬਹੁਤ ਘੱਟ ਮਿਲਦਾ, ਉਹਨਾਂ ਦੀ ਮਿਹਨਤ ਤਾਂ ਬਹੁਤ ਘੱਟ ਹੈ। ਪਰ
ਉਹਦਾ ਕਾਰਨ ਕੀ ਰਿਹਾ ਵੀ ਮਿਹਨਤ ਘੱਟ ਕਿਉਂ ਆ?
ਬਸ ਲੋਕਾਂ ਦੀ ਸੋਚ ਇਹ ਆ ਵੀ ਕਲਾਕਾਰਾਂ ਨੂੰ ਥੋੜ੍ਹੇ ਜਿਹੇ ਪੈਸੇ ਜ਼ਿਆਦਾ ਦੇਣੇ ਆ।
ਤੇ ਤੁਸੀਂ ਵੀ ਗੱਲ ਕਰ ਰਹੇ ਹੋ, ਪੈਸੇ ਪਹਿਲਾਂ ਜ਼ਿਆਦਾ ਆਉਂਦੇ ਰਹੇ ਨੇ, ਇਹਦਾ ਮਤਲਬ?
ਨਹੀਂ, ਬਸ ਉਹ ਹੁਣ ਉਹ ਫਿਰ ਰਾਗੀ ਢਾਡੀ ਤਾਂ ਹੋ ਗਏ ਨਾ ਹੁਣ।
ਅੱਛਾ।
ਹੁਣ ਧਾਰਮਿਕ ਲਾਈਨ 'ਚ ਆ ਗਏ, ਤੇ ਧਾਰਮਿਕ ਲਾਈਨ 'ਚ ਆ ਕੇ ਲੋਕੀ ਇੰਨਾ ਮਿਹਨਤਾਂ ਨਹੀਂ ਨਾ ਦਿੰਦੇ, ਬਸ ਜਿੰਨਾ ਕੁ ਹੱਕ ਬਣਦਾ।
ਹਾਂ ਹਾਂ। ਹੂੰ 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 ਹੂੰ
ਖੈਰ ਦੇਣਾ ਚਾਹੀਦਾ। ਇਹ ਸਾਰੀ ਸੰਗਤ ਨੂੰ ਬੇਨਤੀ ਹੈ ਬਈ ਰਾਗੀਆਂ ਢਾਡੀਆਂ ਦਾ ਵੀ ਓਨਾ ਹੀ ਸਨਮਾਨ ਕਰਿਆ ਕਰੋ ਜਿੰਨਾ ਤੁਸੀਂ ਕਲਾਕਾਰਾਂ ਦਾ ਕਰਦੇ ਹੋ।
ਹੂੰ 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 ਹੂੰ। ਤੇ ਇੱਕ ਮਾਫੀ ਚਾਹੁੰਦਾ ਫਿਰ ਦੁਬਾਰਾ ਤੁਹਾਡੇ ਤੋਂ ਵੀ ਇੱਕ ਸਾਨੂੰ ਕੋਈ ਧਾਰਮਿਕ ਸ਼ਬਦ ਆਪਣਾ ਤੇ ਇੱਕ ਜੋ ਗੀਤ ਆ ਹੋਰ ਕੋਈ ਤੁਹਾਡਾ, ਉਹ ਸਾਨੂੰ ਸੁਣਾ ਕੇ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ ਸਾਡੇ ਕੋਲ ਆਏ।
ਧਾਰਮਿਕ ਕਿਹੜਾ ਗਾਵਾਂ ਹੁਣ?
ਕੋਈ ਵੀ ਸੁਣਾ ਦਿਓ।
ਹਾਂ, ਮੈਂ ਤੇ ਦੁਰਗਾ ਜੀ ਅਸੀਂ ਇਕੱਠਾ ਇੱਕ ਗਾਣਾ ਗਾਉਂਦੇ ਹੁੰਦੇ ਸੀ ਸਟੇਜ ਤੇ, ਧਾਰਮਿਕ ਜਦੋਂ ਲਾਈਨ ਸੀਗੇ, ਪਰ ਹੁਣ ਵੀ ਹੈ।
ਹਾਂਜੀ। ਹੂੰ।
ਚਾਰ ਮੇਰੇ ਪੁੱਤ ਮੈਂ ਬਣਾਵਾਂ ਦੋ ਦੋ ਜੋੜੀਆਂ, ਦਾਜ ਵਿੱਚ ਮੰਗਾ ਤਲਵਾਰਾਂ ਨਾਲ ਘੋੜੀਆਂ, ਨੀ ਮੈਂ ਇਹੋ ਜਿਹੇ ਕੁੜਮ ਬਣਾਉਣੇ, ਜੀਤਾ ਪੀ ਲਈ ਪਾਣੀ ਵਾਰ ਕੇ, ਨੀ ਮੈਂ ਲੋਕਾਂ ਵਾਂਗੂ ਪੁੱਤ ਨਾ ਵਿਆਹੁਣੇ, ਜੀਤਾ ਪੀ ਲਈ ਪਾਣੀ ਵਾਰ ਕੇ, ਜੀਤਾ ਪੀ ਲਈ ਪਾਣੀ ਵਾਰ ਕੇ।
ਆਵਾਜ਼ ਕੀ ਲੱਗ ਰਿਹਾ ਵੀ ਪਹਿਲਾਂ ਵਧੀਆ ਸੀ ਜਾਂ ਅੱਜ ਵਧੀਆ ਜਾਂ ਅੱਗੇ ਅੱਗੇ ਨਿਖਾਰ ਆ ਰਿਹਾ, ਕੀ ਲੱਗ ਰਿਹਾ ਤੁਹਾਨੂੰ?
ਨਹੀਂ, ਆਵਾਜ਼ ਤਾਂ ਕੋਈ ਫਰਕ ਹੀ ਨਹੀਂ ਪਿਆ।
ਅੱਛਾ।
ਆਵਾਜ਼ ਪਹਿਲਾਂ ਵੀ ਉੱਦਾਂ ਦੀ ਸੀ ਤੇ ਕਲਾਕਾਰੀ 'ਚ ਵੀ ਉੱਦਾਂ ਦੀ ਹੈ, ਹੁਣ ਮਾਲਕ ਦੀ ਕਿਰਪਾ ਹੁਣ ਵੀ ਉੱਦਾਂ ਦੀ ਹੈ।
ਹੁਣ ਵੀ ਹੂੰ ਹੂੰ ਹੂੰ। ਠੀਕ ਹੈ। ਹੁਣ ਕਦੇ ਕਲਾਕਾਰੀ ਲਾਈਨ ਦੇ ਵਿੱਚ ਸੀਗੇ ਜਦੋਂ ਇਹ ਦਾੜੀ ਵਗੈਰਾ ਜਾਂ ਕੇਸ ਨਹੀਂ ਰੱਖੇ ਸੀ, ਹੁਣ ਕਦੇ ਦਿਲ ਕਰਿਆ ਵੀ ਇਹ ਕਿਤੇ ਇਹ ਤਾਂ ਨਹੀਂ ਪ੍ਰੋਬਲਮ ਤਾਂ ਨਹੀਂ, ਸਮੱਸਿਆ ਤਾਂ ਨਹੀਂ?
ਨਹੀਂ ਨਹੀਂ, ਹੁਣ ਕੋਈ ਨਹੀਂ।
ਪਹਿਲਾਂ ਤਾਂ ਮੁੰਦਰ ਪਾਈ ਹੁੰਦੀ ਸੀ, ਕੱਚ ਦੀ ਦੇਖਿਆ ਕਈ ਵਾਰੀ, ਕਿਉਂਕਿ ਅਸੀਂ ਵੀ ਤੁਹਾਨੂੰ ਸੁਣਨ ਆਉਂਦੇ ਰਹੇ ਹਾਂ, ਦੇਖਣ ਆਉਂਦੇ ਰਹੇ ਹਾਂ, ਮਿਲਦੇ ਰਹੇ ਹਾਂ।
ਨਹੀਂ ਨਹੀਂ ਨਹੀਂ। ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ।
ਹਾਂ, ਕੋਈ ਏਦਾਂ ਦੀ ਕਦੇ ਇਹ ਤਾਂ ਨਹੀਂ ਲੱਗਿਆ ਵੀ ਹੁਣ ਦਾੜੀ ਚਿੱਟੀ ਹੋ ਗਈ ਜਾਂ ਇਹਨੂੰ ਕਾਲਾ ਕਰਿਆ ਜਾਵੇ?
ਪਰ ਨਹੀਂ ਨਹੀਂ ਨਹੀਂ, ਹੁਣ ਤਾਂ ਜਿਹੜੀ ਲਾਈਨ ਧਾਰਮਿਕ ਲਾਈਨ ਦੇ ਵਿੱਚ ਆ ਗਿਆ, ਬਸ ਸੰਤੁਸ਼ਟੀ ਆ ਬਸ। ਹਾਂ
ਠੀਕ ਹੈ ਜੀ, ਧੰਨਵਾਦ ਤੁਹਾਡਾ ਸਮਾਂ ਕੱਢਣ ਲਈ। ਇੱਕ ਲਾਸਟ ਦੇ ਵਿੱਚ ਕੋਈ ਇੱਕ ਆਪਣਾ ਗਾਣਾ, ਕੋਈ ਵੀ ਇੱਕ ਰੱਬ ਨਾ ਮਾਰੇ ਜਿਹੜਾ ਸੀਗਾ, ਉਹਦੇ ਬਾਰੇ ਦੋ ਲਾਈਨਾਂ ਸਾਨੂੰ ਅੰਤਰਾ।
ਹਾਂਜੀ, ਇਹ ਵੀ ਮੇਰਾ ਗਾਣਾ ਬਹੁਤ ਹਿੱਟ ਹੋਇਆ। ਤੇ ਹਰ ਬਾਜੀ ਜਿੱਤ ਨਹੀਂ ਹੋ ਸਕਦੀ, ਕੋਈ ਨਾਗਣ ਮਿੱਤ ਨਹੀਂ ਹੋ ਸਕਦੀ। ਹਰ ਬਾਜੀ ਜਿੱਤ ਨਹੀਂ ਹੋ ਸਕਦੀ, ਕੋਈ ਨਾਗਣ ਮਿੱਤ ਨਹੀਂ ਹੋ ਸਕਦੀ। ਜਾਂ ਲਾ ਲੈ ਜ਼ੋਰ ਤੂੰ ਆਪਣਾ, ਤੇਰੇ ਕਹਿਣ ਤੇ ਹਰਦੇ ਨਹੀਂ। ਹੋ ਇੱਕ ਰੱਬ ਨਾ ਮਾਰੇ, ਹਾਏ ਰੱਬ ਨਾ ਮਾਰੇ, ਹੋਰ ਕਿਸੇ ਦੇ ਮਾਰਿਆਂ ਮਰਦੇ ਨਹੀਂ ਬਈ, ਇੱਕ ਰੱਬ ਨਾ ਮਾਰੇ। ਹਰ ਇੱਕ ਬੰਦੇ ਦੀ ਇਹ ਫਿਤਰਤ ਹੈ ਵੀ ਕੋਈ ਪ੍ਰਮਾਤਮਾ ਨਾ ਕਿਸੇ ਦਾ ਬੁਰਾ ਕਰੇ, ਬੰਦੇ ਦੇ ਕਰਿਆ ਕੁਝ ਨਹੀਂ ਹੁੰਦਾ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਸਮਾਂ ਕੱਢਣ।
Thank you ਜੀ, ਧੰਨਵਾਦ ਬਹੁਤ ਬਹੁਤ।